ਅੱਗ ਲੱਗੀ ਆ ਵੀਰ ਜੀ, ਜਦੋਂ ਅਸੀਂ ਖਾਣਾ ਖਾਂਦੇ ਸੀ, ਉਹ ਮੁੰਡੇ ਨੂੰ ਅਸੀਂ ਟਰਾਲੀ ਸਟਾਰਟ ਕਰ ਲਾ ਵੀ ਮਾਲ ਭਰੀਏ, ਚੰਗਿਆੜਾ ਨਿਕਲ, ਟਰਾਲੀ ਸਟਾਰਟ ਕਰੀ, ਚੰਗਿਆੜੇ ਨਾਲ ਟਰਾਲੀ ਨੂੰ ਅੱਗ ਪੈ ਗਈ ਵੀਰ ਜੀ। ਉਹ ਵਿਚਾਰਾ ਹੱਫਲ ਗਿਆ, ਉਹਨੇ ਟਰਾਲੀ ਬਾਹਰ ਕੱਢਤੀ, ਟਰੈਕਟਰ ਬਾਹਰ ਕੱਢ ਕੇ ਭਜਾ ਕੇ ਲਿਆਇਆ। ਜਾਨੂੰ ਅੱਗ ਜੀ ਸਾਰੇ ਵੱਧ ਗਈ।
ਬਹੁਤ ਜ਼ੋਰ ਲਾਇਆ ਜਾਣੀ ਕਿ।
ਹਾਂਜੀ, ਅਸੀਂ ਜ਼ੋਰ ਬਹੁਤ ਲਾਇਆ।
ਬਹੁਤ ਮਾਰਿਆ ਜਿਹੜੀ ਸਾਡੇ ਬਾਹਰ।
ਸਾਡੇ ਕੋਲ ਕਿਹੜਾ ਵੀ।
ਕਿੰਨੇ ਕੁ ਬੰਦੇ ਸੀਗੇ ਲੇਬਰ ਵਾਲੇ ਉਦੋਂ ਜਿਸ ਵੇਲੇ ਅੱਗ ਲੱਗੀ ਹੈ?
12-13 ਜਾਣੇ ਆ ਜੀ ਅਸੀਂ। ਨਹੀਂ ਜੀ, ਸਾਡਾ ਤਾਂ ਕੋਈ ਬੰਦਿਆਂ ਦਾ ਕੋਈ ਨੁਕਸਾਨ ਨਹੀਂ ਹੋਇਆ, ਯਾਨੀ ਕਿ ਆਪਣਾ ਇਹ ਨੁਕਸਾਨ ਹੋ ਗਿਆ, ਪਰਾਲੀ ਦਾ ਹੋ ਗਿਆ। ਇੱਕ ਕਣਕ ਦਾ ਹੋ ਗਿਆ ਜੀ, ਇੱਕ ਪਰਾਲੀ ਦਾ ਹੋ ਗਿਆ। ਸੜੀ ਆ ਜੀ, ਕਹਿੰਦੇ ਅੱਧਾ ਪੌਣਾ ਕਿੱਲਾ ਸੜ ਗਿਆ ਜੀ।
ਮੇਰਾ ਹੈਪੀ ਬੰਸ। ਕੁਛ ਨਹੀਂ ਪਤਾ ਲੱਗਿਆ ਜੀ ਕਿਵੇਂ ਲੱਗੀ ਅੱਗ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਇੱਥੇ ਅੱਗ ਲੱਗੀ ਹੋਈ ਹੈ?
ਬਸ ਅਸੀਂ ਅੰਦਰ ਸ਼ੈਲਰ ਬੈਠੇ ਸੀਗੇ, ਉੱਥੋਂ ਪਤਾ ਲੱਗਿਆ।
ਇਹ ਜਿਹੜਾ ਪਿੱਛੇ ਗੱਠਾਂ ਸੀਗੀਆਂ ਜਾਂ ਟਰਾਲੀ ਸੜ ਗਈ ਹੈ, ਇਹ ਅੰਦਾਜ਼ਨ ਕਿੰਨਾ ਕੁ ਨੁਕਸਾਨ ਹੋ ਚੁੱਕਾ ਇਹਦਾ?
ਇਹਦਾ 25-30 ਲੱਖ ਦਾ ਹੋ ਜਾਣਾ, 25 ਲੱਖ।
25 ਤੋਂ 30 ਲੱਖ ਦਾ ਨੁਕਸਾਨ ਹੈ।
ਹਾਂਜੀ।
ਕੀ ਆਲੇ ਦੁਆਲੇ ਕਿਤੇ ਫਸਲਾਂ ਦਾ ਬਚਾਅ ਜਾਂ ਉਧਰ ਤਾਂ ਨਹੀਂ ਅੱਗ ਨੇ ਆਪਣੀ ਲਪੇਟ ਚ ਲਿਆ?
ਏਕੜ ਚ ਜਲ ਗਈ ਕਣਕ।
ਓਕੇ, ਕਿੰਨੀ ਕੁ ਸੀਗੀ ਕਣਕ ਜਿਹੜੀ ਸੜੀ ਹੈ?
1 ਏਕੜ।
1 ਏਕੜ। ਵੀਰ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਕੁਲਜੀਤ ਸਿੰਘ ਹੈ ਜੀ, ਫਾਇਰਮੈਨ।
ਆਪ ਕਿਹੜੀ ਜਗ੍ਹਾ ਤੋਂ ਆਈਆਂ ਆਪਣੀਆਂ ਗੱਡੀਆਂ ਜੀ?
ਅਸੀਂ ਸਮਰਾਲਾ ਫਾਇਰ ਬ੍ਰਿਗੇਡ ਤੋਂ ਆਏ ਜੀ।
ਕਿੰਨੀ ਕੁ ਲੱਗੀ ਹੋਈ ਅੱਗ ਤੇ ਕਿੰਨਾ ਕੁ ਚਿਰ ਚ ਕਾਬੂ ਪਾਇਆ ਜਾ ਸਕਦਾ?
ਅੱਗ ਕਾਫੀ ਹੈ ਜੀ, ਇਹਨੂੰ ਹਜੇ ਸਮਾਂ ਲੱਗੂਗਾ ਜੀ। ਅਸੀਂ ਗੱਡੀਆਂ ਦੋ ਮੰਗਾਈਆਂ ਹੋਈਆਂ ਨੇ, ਇੱਕ ਆ ਵੀ ਗਈ ਹੈ ਤੇ ਇੱਕ ਪਹਿਲਾਂ ਲਾ ਚੁੱਕੇ ਆ ਇਹਦੇ ਉੱਤੇ, ਤੇ ਇੱਕ ਗੱਡੀ ਆ ਸਾਡੀ ਖਰਾਬ ਹੋ ਗਈ ਹੈ ਜੀ, ਤੇ ਤੀਸਰੀ ਗੱਡੀ ਦੋਰਾਹੇ ਤੋਂ ਆ ਰਹੀ ਹੈ ਜੀ, ਉਹ ਵੀ ਪਹੁੰਚ ਰਹੀ ਹੈ ਜੀ।
ਕਿੰਨਾ ਕੁ ਸਮਾਂ ਲੱਗ ਸਕਦਾ, ਜਿਵੇਂ ਪਰਾਲੀ ਦਾ ਗੱਠਾਂ ਨੇ ਵੱਡੀ ਮਾਤਰਾ ਚ 250-300 ਜਿਹੜੀ ਟਰਾਲੀ ਆ ਗੱਠਾਂ ਪਈਆਂ ਨੇ, ਕਿੰਨੇ ਕੁ ਸਮੇਂ 'ਚ ਬੁੱਝੇਗੀ?
ਇਹਨੂੰ ਅੰਦਾਜ਼ਾ ਜੀ ਤਕਰੀਬਨ ਘੱਟੋ ਘੱਟ 5-6 ਘੰਟੇ ਲੱਗ ਜਾਣਗੇ ਜੀ। ਅੱਗ ਇਹਦੀ ਜਿਹੜੀ ਗੱਠਾਂ ਦੀ ਅੱਗ ਹੁੰਦੀ ਹੈ ਜੀ, ਇਹਨੂੰ ਬੁਝਾਉਣ ਲਈ ਸਮਾਂ ਲੱਗਦਾ ਤੇ ਅੰਦਰ ਪਾਣੀ ਨਹੀਂ ਜਾਂਦਾ ਪ੍ਰੋਪਰ।
ਪਰਾਲੀ ਦੇ ਗੱਠਾਂ ਨੂੰ ਅੱਗ ਲੱਗੀ ਹੈ ਜਾਂ ਆਲੇ ਦੁਆਲੇ ਕਿਤੇ ਕਣਕ ਵਗੈਰਾ ਦਾ ਵੀ ਨੁਕਸਾਨ ਹੋਇਆ?
ਕਣਕ ਜਲਣ ਲੱਗੀ ਸੀ, ਉਹਨੂੰ ਅਸੀਂ ਬਚਾਅ ਕਰ ਲਿਆ ਜਾ ਕੇ। ਪਹਿਲਾਂ ਅਸੀਂ ਇੱਕ ਗੱਡੀ ਲਾ ਚੁੱਕੇ ਹਾਂ ਉਹਦੇ ਪਾਣੀ ਦੀ।
ਕਿੰਨੀ ਕੁ ਕਣਕ ਸੜੀ ਹੈ ਤੁਹਾਡੇ ਮੁਤਾਬਕ?
ਕਿੱਲਾ ਡੇਢ ਕਿੱਲਾ ਹੋਊਗਾ। ਕੁਝ ਟਰੈਕਟਰਾਂ ਦੀ ਮਦਦ ਨਾਲ ਉਹਨੂੰ ਬਚਾ ਵੀ ਲਿਆ ਜੀ।